ਮੈਂ ਕਹਨਾ ਜੱਜੀ ਵੀ ਦੇ ਰੱਬ ਰੱਬ ਬਣ ਕੇ ਆਇਆ ਕਿ ਪਹਿਲਾਂ ਜੱਜੀ ਭਾਜੀ ਆਏ ਦੁਨੀਆ ਚ ਰੱਬ ਬਣ ਕੇ ਆਏ ਆ ਫਿਰ ਕਿਤੇ ਉਹਨਾਂ ਨੇ ਸੋਚਿਆ ਵੀ ਚਲੋ ਹਨਾ ਤੇ ਫਿਰ ਥੋੜੀ ਸ਼ਗਲ ਮਿਲੀ ਆ ਭਾਈ ਦੀ ਤੇ ਉਹਨਾਂ ਕਰਕੇ ਮੇਰੀ ਰੋਟੀ ਚੱਲਦੀ ਆ ਤੇ ਨਾਲ ਮੈਂ ਥੋੜੀ ਪ੍ਰਾਈਵੇਟ ਜੌਬ ਵੀ ਕਰਦਾ ਜੀ ਆਪਣਾ ਨਿਊ ਅੰਬਰਸਰ ਆਈਟੀਬੀਪੀ ਕੈਂਪ ਚ ਉਹਨਾਂ ਦਾ ਵੀ ਬੜਾ ਸੰਯੋਗ ਆ ਬੜਾ ਪਿਆਰ ਦਿੰਦੇ ਆਈਟੀਬੀਪੀ ਵਾਲੇ ਵੀ ਤੇ ਫੌਜ ਬਹੁਤ ਵਧੀਆ ਹੁੰਦੀ ਆ ਆ ਭਾਈ ਸ਼ੁਰੂ ਤੋਂ ਰਿਹਾ ਜੇ ਫੈਨ ਭਾਈ ਦਾ ਤੇ 2002 ਤੋਂ ਆਪਾਂ ਫੈਨ ਰਿਆਂ ਜਦੋਂ ਦੇ ਹੋ ਸਮਹ ਲਈ ਐ ਭਾਈ ਦੇ ਗਾਣੇ ਸੁਣਦੇ ਆ ਰਹੇ ਆ ਤੇ ਘੁੱਗੀਆਂ ਦੇ ਜੋੜੇ ਤੋਂ ਲੈ ਕੇ ਟੌਰ ਤੱਕ ਭਾਈ ਦੇ ਗਾਣੇ ਸੁਣੇ ਆ ਤੇ 2008 ਚ ਮੁਲਾਕਾਤ ਹੋਈ ਹੀ ਇੱਕ ਵਾਰੀ ਭਾਈ ਨਾਲ ਤੇ ਉਹ ਵੀ ਹੱਥ ਮਿਲਾਇਆ ਹੀ ਭਾਈ ਨਾਲ ਬਸ ਕੋਈ ਰਿਜੋਰਟ ਨਹੀਂ ਅੰਬਰਸਰਚ ਜਿਹੜਾ ਆਪਾਂ ਜਿੱਥੇ ਨਹੀਂ ਸ਼ੋਅ ਲਾਇਆ ਤਾਂ ਸਾਰੇ ਰਿਜੋਰਟਾਂ ਚ ਸ਼ੋਅ ਲਾਇਆ ਤੇ ਬੜਾ ਪਿਆਰ ਦਿੰਦੇ ਆ ਭਾਈ ਜੱਜੀ ਵੀ ਆ ਗਿਆ ਜੱਜੀ ਵੀ ਆ ਗਿਆ ਲੋਕੇ ਚੇਰਾਂ ਪਿੱਛੇ ਹੁੰਦੇ ਆ ਚੇਰਾਂ ਲੈ ਕੇ ਤੇ ਗਾੜੀਆਂ ਆ ਜਾਂਦੇ ਆ ਵਾਲਾਂ ਦਾ ਸਟਾਈਲ ਮੇਕਅਪ ਵਗੈਰਾ ਸਾਰਾ ਕਰਨਾ ਡਰੈਸ ਪਾਣੀ ਹੈ ਤੇ ਆਪਣਾ ਘੰਟਾ ਕ ਪੂਰਾ ਸਰ ਘੰਟਾ ਲੱਗ ਜਾਂਦਾ ਜੇ ਤਿਆਰ ਹੋਣ ਚ ਤੇ ਆਪਣਾ ਮੇਕਅਪ ਮੈਂ ਆਪ ਹੀ ਕਰਦਾ ਮੇਕਅਪ ਵੀ ਕਰੀ ਦਾ ਨਾਲ ਤੇ ਥੋੜੀ ਚਲੋ ਹੋਰ ਸ਼ਕਲ ਵਧੀਆ ਮਿਲ ਜਾਂਦੀ ਜੀ ਪਸਈਓ ਜੱਜੀ ਆ ਜੱਜੀ ਆ ਉਹਨੂੰ ਬੁਲਾਓ ਇੱਧਰ ਤੇ ਦੋ ਚਾਰ ਗਾਣੇ ਚਲੋ ਕਰਵਾਨੀ ਤੇ ਉਹ ਆਪਾਂ ਹਾਲੇ ਸਟੇਜ ਤੇ ਚੜੇ ਆ ਤੇ ਇੰਨਾ ਕ ਰਸ ਪੈ ਗਿਆ ਕਿਆ ਬਾਤ ਹੈ ਬਹੁ ਮਯਾ ਆ ਬੜਾ ਮਯਾ ਆਇਆ ਉੱਥੇ ਕੋਈ ਵੱਖਰੀ ਚੀਜ਼ ਹੋ ਜਾਂਦੀ ਏ ਉੱਥੇ ਲੋਕੀ ਸੈਲਫੀਆਂ ਫੋਟੋਆਂ ਕਰਾਉਂਦੇ ਆ ਬੜਾ ਪਿਆਰ ਦਿੰਦੇ ਆ ਤੇ ਫਿਰ ਜਦੋਂ ਘਾਰਾਂ ਦੇ ਹਾਲਾਤ ਵੇਖੀ ਤੇ ਘਰ ਦੇ ਦੁੱਖ ਲੱਗਦਾ ਫਿਰ ਕਈ ਦਾ ਵੀ ਇਦਾਂ ਨਹੀਂ ਪ੍ਰਮਾਤਮਾ ਨੂੰ ਕਰਨਾ ਚਾਹੀਦਾ ਚਲੋ ਚਲੋ ਘਾਰੇ ਬੰਜਦੇ ਥੋੜਾ ਜਿਹਾ ਵਿੱਚ ਗਲੀ ਦੇ ਹੋ ਗੇ ਟਾਂਕਦੇ ਖੜ ਗਏ ਆ ਪਾਹੋਂ ਫੜ ਕੇ ਪਾਣੀ ਪਾਣੀ ਹੋ ਗਏ ਮਿੱਤਰਾ ਤੱਕ ਤੱਕ ਸੀਨਾ ਤੜ ਕੇ ਪਾਣੀ ਪਾਣੀ ਹੋ ਗਈ ਮਿੱਤਰਾ ਤੱਕ ਤੱਕ ਸੀਨਾ ਤੜ ਗਏ ਉਹ ਪਾਜਾਵੇ ਮਿੱਤਰਾ ਉਹ ਟੱਕੂਏ ਤੇ ਟੱਕੂਆ ਖੜ ਕੇ ਪਾਜਾਵੇ ਮਿੱਤਰਾ ਸਾਸੀ ਦਾ ਦੋਸਤੋਂ ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਅੱਜ ਤੋਂ ਜੇ ਸਖਸਾਂ ਮਿਲਾਉਣ ਜਾ ਰਹੇ ਆ ਤੁਹਾਨੂੰ ਸ਼ਾਇਦ ਭੁਲੇਖਾ ਲੱਗੂਗਾ ਕਿ ਸ਼ਾਇਦ ਜਾਜੀ 20 ਹੁਣਾਂ ਦੀ ਇੰਟਰਵਿਊ ਕਰ ਰਹੇ ਆ ਪਰ ਇਹ ਜਾਜੀ 20 ਸਾਡਾ ਵੀਰ ਨਹੀਂ ਰੈਂਬੋ ਸਾਡਾ ਵੀਰ ਆ ਜਿਹੜਾ ਕਿ ਜਾਜੀ 20 ਉਹ ਬਣਿਆ ਅਤੇ ਪਰਮਾਤਮਾ ਦਾ ਧੰਨਵਾਦ ਕਰਦਾ ਥੱਕਦਾ ਨਹੀਂ ਜਿਹਦਾ ਚਿਹਰਾ ਜਿਹੜਾ ਕਿ ਜਾਜੀ 20 ਦਾ ਮਿਲਦਾ ਤੁਸੀਂ ਦੇਖ ਸਕਦੇ ਹੋ ਹੁਲੀਆ ਪਹਿਰਾਵਾ ਬਿਲਕੁਲ ਜਾਜੀ 20 ਹੁਣਾਂ ਵਰਗਾ ਤੇ ਗੱਲ ਕਰਨ ਦਾ ਸਟਾਈਲ ਵੀ ਤੁਸੀਂ ਦੇਖ ਸਕਦੇ ਹੋ ਵੀ ਜਾਜੀ 20 ਬਾਵਾ ਤੇ ਲਿਖਾਇਆ ਹੋਇਆ ਇੰਨਾ ਫੈਨ ਆ ਜਾਜੀ 20 ਹੁਣਾਂ ਦਾ ਜਿੱਥੇ ਵੀ ਜਾਂਦੇ ਨੇ ਲੋਕ ਕਹਿੰਦੇ ਰੈਂਬੋ ਨਹੀਂ ਜਾਜੀ 20 ਆ ਗਿਆ ਵਾ ਇਸ ਕਰਕੇ ਗੱਲਬਾਤ ਵੀ ਕਰਾਂਗੇ ਵੀ ਦੇ ਨਾਲ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅ ਤੁਹਾਨੂੰ ਐਸੋ ਵੀ ਰੈਂਬੋ ਕਹੀਏ ਜਾਜੀ ਵੀ ਕਹੀਏ ਕਿਸਾਨਾ ਤੁਹਾਨੂੰ ਪੁਕਾਰੀ ਹੈ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਹਾਂਜੀ ਰੈਂਬੋ ਰਾਜਾ ਕਹਿ ਸਕਦੇ ਤੁਸੀਂ ਜਾਜੀ ਭਾਈ ਤੇ ਚਲੋ ਤੇ ਦੁਨੀਆ ਚ ਕੋਈ ਹੈ ਬਿਲਕੁਲ ਤੇ ਆਪਾਂ ਰੈਂਬੋ ਰਾਜਾ ਜਿੱਤੇ ਰੈਂਬੋ ਰਾਜਾ ਰੈਂਬੋ ਰਾਜਾ ਜੀ ਕਿਸ ਤਰ੍ਹਾਂ ਬਣੇ ਜਾਜੀ ਬੀ ਦਾ ਸਫਰ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਸ਼ੁਰੂ ਕਿਸ ਤਰ੍ਹਾਂ ਕੀਤਾ ਕਿੰਨੇ ਸਾਲ ਹੋ ਗਏ ਨੇ ਤੁਹਾਨੂੰ ਇਸ ਪੈਰਾਵੇ ਵਿੱਚ ਤੇ ਪਹਿਲੀ ਵਾਰੀ ਮੰਚ ਕਿਸ ਤਰ੍ਹਾਂ ਵਿਚਾਰਿਆ ਜਾਂ ਕਿੰਨੇ ਦੱਸਿਆ ਵੀ ਤੁਹਾਡਾ ਜਿਹੜਾ ਤੁਹਾਡਾ ਹਮਸ਼ਕਲ ਜਿਹੜੀ ਜਾਰੀ ਬੀ ਨਹੀਂ ਮਿਲਦੀ ਹਾਂਜੀ ਮੈਂ ਭਾਈ ਸ਼ੁਰੂ ਤੋਂ ਰਹਾ ਜੇ ਫੈਨ ਭਾਈ ਦਾ ਤੇ 2000 ਤੋਂ ਆਪਾਂ ਫੈਨ ਰਹੇ ਆਂ ਜਦੋਂ ਦੇ ਹੋ ਸਮਹ ਲਈ ਹੈ ਭਾਈ ਦੇ ਗਾਣੇ ਸੁਣਦੇ ਆ ਰਹੇ ਆਂ ਤੇ ਘੁੱਗੀਆਂ ਦੇ ਜੋੜੇ ਤੋਂ ਲੈ ਕੇ ਟੌਰ ਤੱਕ ਭਾਈ ਦੇ ਗਾਣੇ ਸੁਣੇ ਆ ਤੇ 2008 ਚ ਮੁਲਾਕਾਤ ਹੋਈ ਸੀ ਇੱਕ ਵਾਰੀ ਭਾਈ ਨਾਲ ਤੇ ਉਹ ਵੀ ਹੱਥ ਮਿਲਾਇਆ ਸੀ ਭਾਈ ਨਾਲ ਬਸ ਤੇ ਨਿਸ਼ਾਨ ਸਾਹਿਬ ਵਾਲੀ ਮੁੰਦਰੀ ਪਾਈ ਸੀ ਉਹਨਾਂ ਨੇ ਤੇ ਉੱਥੇ ਪੀਪੀ ਗਰਾਊਂਡ ਚ ਮਿਲਿਆ ਸੀ ਤੇ ਐਤ ਕੀ ਹੋਈ ਆ ਮੇਰੀ ਮੁਲਾਕਾਤ ਆਪਣਾ 2023 ਦੇ ਵਿੱਚ ਹੋਈ ਸੀ ਹਾਂਜੀ ਆਪਣਾ ਲੁਧਿਆਣੇ ਹੋਈ ਸੀ ਇਹ ਮੁਲਾਕਾਤ ਤੇ ਦੋ ਵਾਰੀ ਭਾਈ ਨੂੰ ਮਿਲਿਆ ਬਸ ਤੇ ਮੇਰੇ ਸੁਪੀ ਰੈਂਬੋ ਦੀ ਸਟੇਜਾਂ ਲਾਉਂਦੇ ਹੋ ਜੈਦੀਬ ਵਰਗਾ ਤੁਸੀਂ ਵਿਆਹਾਂ ਸ਼ਾਦੀਆਂ ਚ ਮੇਲਿਆਂ ਚ ਤੇ ਜਦੋਂ ਸੇਟ ਜਾਂਦੇ ਹੋ ਲੋਕ ਕਿੰਨਾ ਕਿ ਪਿਆਰ ਦਿੰਦੇ ਨੇ ਜਦੋਂ ਅਲਾਉਂਸ ਹੁੰਦਾ ਵੀ ਜੈਦੀਬ ਆ ਰਿਹਾ ਰੈਂਬੋ ਆ ਰਿਹਾ ਰੈਂਬੋ 라 ਜਾ ਰਿਹਾ ਉਦੋਂ ਫਿਰ ਲੋਕ ਕਿੰਨੇ ਕਿ ਤਾੜੀਆਂ ਮਾਰਦੇ ਨੇ ਕਿੰਨੇ ਕਿ ਲੋਕ ਸਮਝਦੇ ਨੇ ਵੀ ਅ ਜੈਦੀਬ ਆ ਗਏ ਨੇ ਸੇਜ ਉੱਤੇ ਹਾਂ ਬਹੁਤ ਪਿਆਰ ਦਿੰਦੇ ਆ ਇਧਰ ਹੁਣ ਆਪਾਂ ਮੇਲੇ ਮੂਲੇ ਲਾਈ ਦੇ ਜੇ ਸਟੇਜ ਸ਼ੋਅ ਕਰੀਦੇ ਆ ਆਪਣਾ ਪੈਲਸਾਂ ਚ ਵਿੱਚ ਕੋਈ ਰਿਜੋਰਟ ਨਹੀਂ ਅੰਬਰ ਸਰਚ ਜਿਹੜਾ ਆਪਾਂ ਜਿੱਥੇ ਨਹੀਂ ਸ਼ੋਅ ਲਾਇਆ ਆਪਾਂ ਸਾਰੇ ਰਿਜੋਰਟਾਂ ਚ ਸ਼ੋਅ ਲਾਇਆ ਤੇ ਬੜਾ ਪਿਆਰ ਦਿੰਦੇ ਆ ਵੀ ਜੈਜੀਬੀ ਆ ਗਿਆ ਜੈਜੀਬੀ ਆ ਗਿਆ ਲੋਕੀ ਚਿਹਰਾ ਪਿੱਛੇ ਹੁੰਦੇ ਆ ਚਿਹਰਾ ਲੈ ਕੇ ਤੇ ਗਾੜੀਆਂ ਆ ਜਾਂਦੇ ਆ ਤੇ ਬੜਾ ਪਿਆਰ ਦਿੰਦੇ ਵੀਡੀਓ ਲੋਕੀ ਬਣਾਉਂਦੇ ਆ ਕਿਆ ਬਾਤ ਹੈ ਮਜ਼ਾ ਆ ਜਾਂਦਾ ਜੀ ਕੰਮ ਕਰਨ ਦਾ ਇਹ ਲੱਗਦਾ ਆਪਣੇ ਆਪ ਨੂੰ ਖੁਸ਼ ਨਹੀਂ ਸੀ ਸਮਝਦੇ ਹੋ ਵੀ ਰੈਂਬੋ ਤੋਂ ਜੈਜੀਬੀ ਬਣ ਗਿਆ ਤੇ ਇਹਦਾ ਤੁਹਾਡਾ ਮਿਲਦਾ ਲੱਖਾਂ ਸ਼ਰਕ ਬੰਦੇ ਮਿਲਦਾ ਹੋਊਗਾ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦੇ ਹੋ ਵੀ ਜਾਜੀ ਵੀ ਦੇ ਚਿਹਰੇ ਦੇ ਉੱਤੇ ਰਾਤ ਤੁਸੀਂ ਅੱਜ ਆਪਣੀ ਰੋਜੀ ਰੋਟੀ ਚਲਾ ਰਹੇ ਹੋ ਹਾਂਜੀ ਹਾਂਜੀ ਬੜਾ ਮੈਂ ਖੁਸ਼ ਨਸੀਬ ਸਮਝਦਾ ਆਪਣੇ ਆਪ ਨੂੰ ਭਾਈ ਵਰਗੀ ਸ਼ਕਲ ਮਿਲੀ ਮੈਨੂੰ ਤੇ ਆਪਣਾ ਅੰਮਰਸਰ ਦੇ ਵਿੱਚ ਇੱਕੋ ਹੀ ਜਾਜੀ ਵੀ ਹੈ ਤੇ ਸਾਰੇ ਗਰੁੱਪਾਂ ਵਾਲੇ ਬਸ ਇੱਕੋ ਜਾਜੀ ਵੀ ਨੂੰ ਸਾਦੇ ਆ ਰੈਂਬੋ ਜਾਜੀ ਵੀ ਨੂੰ ਤੇ ਬੋੜਾ ਪਿਆਰ ਦਿੰਦੇ ਆ ਤੇ ਜੋ ਵੀ ਆ ਭਾਈ ਕਰਕੇ ਹੀ ਆ ਮੈਂ ਬਸ ਹੋਰ ਵੀ ਮੇਰੀ ਇਨੀ ਕਾਤ ਨਹੀਂ ਗਈ ਵੀ ਮੈਨੂੰ ਕੋਈ ਇਦਾਂ ਜਾਜੀ ਵੀ ਕਹ ਦੇ ਜਿੰਨਾ ਭਾਈ ਦੀ ਮੈਨੂੰ ਸ਼ਕਲ ਮਿਲੀ ਆ ਤੇ ਭਾਜੀ ਨੂੰ ਹੀ ਪੂਰੇ ਸਾਰੇ ਸਪੋਰਟ ਕਰਦੇ ਆਂ ਭੀ ਜੱਜੀ ਵੀ ਜੱਜੀ ਵੀ ਇੱਕੋ ਹੀ ਹੈ ਜੀ ਵੀ ਬਸ ਤੇ ਮੀਨਰ ਤੋਂ ਵੀ ਰੈਂਬੋ ਜਦੋਂ ਤਿਆਰ ਹੁੰਦੇ ਉਹ ਉਹ ਤਿਆਰ ਹੋਣ ਲੱਗਿਆਂ ਕਿੰਨਾ ਕੁ ਸਮਾਂ ਲੱਗ ਜਾਂਦਾ ਜੈਰੀ ਵੀ ਇਹ ਗਾ ਹੁਲੀਆ ਤਿਆਰ ਕਰ ਲੱਗਿਆ ਹੇਅਰ ਸਟਾਈਲ ਜਿਹੜਾ ਰੱਖਿਆ ਵਾਲਾਂ ਦਾ ਦਾੜ੍ਹੀ ਦਾ ਇਹਦੇ ਵਾਸਤੇ ਕੋਈ ਸਪੈਸ਼ਲ ਹੇਅਰ ਸਟਾਈਲ ਦਾ ਰੱਖਿਆ ਡ्रेसਰ ਰੱਖਿਆ ਜਿਹਦੇ ਵਾਸਤੇ ਤੁਸੀਂ ਦਾੜ੍ਹੀ ਤੁਹਾਡਾ ਹੇਅਰ ਸਟਾਈਲ ਵਾਲਾਂ ਦਾ ਇਹ ਡੜਾ ਢਾਡਾ ਹੁਲੀਆ ਜਿਹੜਾ ਸਾਰਾ ਬਣਾ ਗਿੰਦਾ ਤੇ ਕਿੰਨਾ ਟਾਈਮ ਸਮਾਂ ਕਿੰਨਾ ਲੱਗ ਜਾਂਦਾ ਤਿਆਰ ਹੋਣ ਲੱਗਿਆਂ ਹਾਂਜੀ ਘੰਟਾ ਕੁ ਲੱਗ ਹੀ ਜਾਂਦਾ ਜੇ ਤਿਆਰ ਹੋਣ ਚ ਵਾਲਾਂ ਦਾ ਸਟਾਈ ਸਾਰਾ ਕਰਨਾ ਡਰੈਸ ਤੇ ਪਾਣੀ ਹੈ ਤੇ ਆਪਣਾ ਘੰਟਾ ਕ ਪੂਰਾ ਸਰ ਘੰਟਾ ਲੱਗ ਜਾਂਦਾ ਜੇ ਤਿਆਰ ਹੁੰਚ ਪਈ ਆਪਣਾ ਮੇਕਅਪ ਮੈਂ ਆਪ ਹੀ ਕਰਦਾ ਮੇਕਅਪ ਵੀ ਕਰੀਦਾ ਨਾਲ ਤੇ ਥੋੜੀ ਚਲੋ ਹੋਰ ਸ਼ਕਲ ਵਧੀਆ ਮਿਲ ਜਾਂਦੀ ਹੈ ਪਸਨਲਿਟੀ ਹੋ ਜਾਂਦੀ ਹੈ ਤੇ ਜੋ ਵੀ ਆ ਸਾਰਾ ਵੀ ਮੇਕਅਪ ਕਰਕੇ 1 ਘੰਟਾ ਪੂਰਾ ਲੱਗਦਾ ਮੇਰੇ ਸੋਪੀ ਪਿੰਡ ਦੀ ਗੱਲ ਕਰੀਏ ਤੁਹਾਡੇ ਇਲਾਕੇ ਦੀ ਗੱਲ ਕਰੀਏ ਲੋਕ ਕਿਸ ਤਰ੍ਹਾਂ ਨਾ ਨਾ ਜਾਣਦੇ ਨੇ ਲੋਕ ਰੈਂਬੋ ਨਾ ਜਾਣਦੇ ਨੇ ਕਿ ਜਾਂ ਜੱਜੀ ਵੀ ਰੈਂਬੋ ਰਾਜਾ ਨਾ ਜਾਣਦੇ ਨੇ ਲੋਕ ਤਾਂ ਜੱਜੀ ਵੀ ਨਾਂ ਤੇ ਜਾਣਦੇ ਜੇ ਸਾਰੇ ਉਦਾਂ ਕੌਣ ਜਾਣਦਾ ਜੇ ਮੈਨੂੰ ਇੱਥੇ ਤੇ ਸਾਰੇ ਜੱਜੀ ਵੀ ਕਰਕੇ ਜਾਣਦੇ ਆ ਜੱਜੀ ਵੀ ਕਰਕੇ ਪਿਆਰ ਦਿੰਦੇ ਆ ਕੋਈ ਆਪਾਂ ਦੁਕਾਨ ਤੇ ਕਿਤੇ ਸ਼ਾਪ ਤੇ ਚਲ ਜੋ ਕੋਈ ਸਮਾਨ ਲੈਣ ਚਲ ਜੋ ਤੇ ਉਹ ਸਾਰੇ ਪਛਾਨ ਲੈਂਦੇ ਵੀ ਉਹ ਜੱਜ ਵੀਗਾ ਮੁੰਡਾ ਲੱਗਦਾ ਨਹੀਂ ਲੋਕ ਸਮਾਨ ਬਾਅਦ ਚ ਲੈਂਦੇ ਹੋਣਗੇ ਪਹਿਲਾਂ ਫੋਟੋ ਕਹਿੰਦੀ ਉਹਨੇ ਬਾਈ ਸਰ ਫੋਟੋ ਲਵਾ ਲਈ ਪਹਿਲਾਂ ਇਹ ਸਮਾਨ ਦਾ ਬਾਅਦ ਦੇਣੇ ਸ਼ਾਇਦ ਠੰਡਾ ਵੀ ਪੀਉਂਦੇ ਹੋਣਗੇ ਸ਼ਾਇਦ ਹਾਂਜੀ ਹਾਂਜੀ ਮੈਂ ਇੱਥੇ ਆਪਣਾ ਹਾਲ ਵੇਖਾਰੀ ਆਪਣੀ ਦੁਕਾਨ ਉਹਨਾਂ ਦੀ ਉੱਥੇ ਗਿਆ ਸੀ ਜਿਵੇਂ ਸ਼ਾਪ ਤੇ ਉਹਨਾਂ ਦੀ ਤੇ ਸ਼ੂਜ਼ ਲੈਣ ਗਿਆ ਸੀ ਤੇ ਉਹਨਾਂ ਨੇ ਕਾਫੀ ਪਿਆਰ ਮੈਨੂੰ ਦਿੱਤਾ ਕਾਫੀ ਵੀਡੀਓ ਵੀ ਬਣਵਾਈਆਂ ਉਹਨਾਂ ਨੇ ਤੇ ਨਾਲ ਆਪਣਾ ਸੈਲਫੀਆਂ ਵੀ ਕਰਵਾਈਆਂ ਤੇ ਨਾਲ ਸ਼ੂਜ਼ ਦੇ ਦੋ ਜੋੜੇ ਗਿਫਟ ਕੀਤੇ ਵਾਹ ਜੀ ਕਿ ਲੱਗਦਾ ਨਹੀਂ ਵੀ ਰੈਂਬੋ ਜੱਜੀਬੀ ਦਾ ਚਿਹਰਾ ਨਾ ਹੁੰਦਾ ਤੇ ਸ਼ਾਇਦ ਅੱਜ ਕਿਹ ਪਛਾਣ ਨਹੀਂ ਬਣਨੀ ਸੀ ਲੋਕਾਂ ਨੇ ਇਹਨਾਂ ਪਿਆਰ ਨਹੀਂ ਦੇਣਾ ਸੀ ਅੱਜ ਇੱਥੇ ਆਂਦੇ ਲੋਕ ਫੋਟੋਆਂ ਸੈਲਫੀਆਂ ਲਵਾਉਂਦੇ ਨੇ ਲੋਕ ਪਿਆਰ ਦਿੰਦੇ ਨੇ ਕਿ ਲੱਗਦਾ ਸਕੋਰ ਦਾ ਰੱਬ ਦਾ ਵੀ ਧੰਨਵਾਦ ਕਰਦੇ ਹੋ ਤੇ ਜੱਜੀਬੀ ਹੁਣਾਂ ਦਾ ਵੀ ਧੰਨਵਾਦ ਕਰਦੇ ਜਿਹੜਾ ਚਿਹਰਾ ਜਿਹੜਾ ਉਹਨਾਂ ਨੂੰ ਮਿਲਦਾ ਮੈਂ ਕਹਿੰਨਾ ਜੱਜੀਬੀ ਦੇ ਰੱਬ ਰੱਬ ਬਣ ਕੇ ਆਇਆ ਕਿ ਪਹਿਲਾਂ ਜੱਜੀ ਭਾਜੀ ਆਏ ਦੁਨੀਆ 'ਚ ਰੱਬ ਬਣ ਕੇ ਆਏ ਆ ਫੇਰ ਕਿਤੇ ਉਹਨਾਂ ਨੇ ਸੋਚਿਆ ਵੀ ਚਲੋ ਹਨਾ ਤੇ ਫਿਰ ਥੋੜੀ ਸ਼ਕਲ ਮਿਲੀ ਆ ਭਾਈ ਦੀ ਤੇ ਉਹਨਾਂ ਕਰਕੇ ਮੇਰੀ ਰੋਟੀ ਚੱਲਦੀ ਹੈ ਤੇ ਨਾਲ ਮੈਂ ਥੋੜੀ ਪ੍ਰਾਈਵੇਟ ਜੌਬ ਵੀ ਕਰਦਾ ਜੀ ਆਪਣਾ ਨਿਊ ਅੰਬਰਸਰ ਆਈਟੀਬੀਪੀ ਕੈਂਪ ਚ ਉਹਨਾਂ ਦਾ ਵੀ ਬੜਾ ਸੰਯੋਗ ਆ ਬੜਾ ਪਿਆਰ ਦਿੰਦੇ ਆਈਟੀਬੀਪੀ ਵਾਲੇ ਵੀ ਤੇ ਫੌਜ ਬਹੁਤ ਵਧੀਆ ਹਾਂ ਜੀ ਠੀਕ ਹੈ ਹਾਂ ਜੀ ਹਾਂ ਜੀ ਮੈਨੇ ਇਸੋ ਵੀ ਅਸੀਂ ਦੇਖਿਆ ਤੁਸੀਂ ਉਹਨਾਂ ਵਰਗੀਆਂ ਮੁੰਦਰੀਆਂ ਖੰਡਾ ਪਾਇਆ ਪੂਰਾ ਉਹਨਾਂ ਵਰਗ ਕਾਪੀ ਬਣਾਈਆਂ ਤੁਸੀਂ ਪੂਰਾ ਉਹਨਾਂ ਦਾ ਕੀਤਾ ਵਾ ਜਾਨੀ ਬੀ ਲਖਾਇਆ ਗੁੱਟ ਉੱਤੇ ਜੜੀਆਂ ਤਰਖਾਸ ਕੇ ਪੂਰਾ ਟੈਟੂ ਬਣਾਇਆ ਹੋਇਆ ਤੁਸੀਂ ਨਵਰਗਾ ਉਹਨਾਂ ਨੂੰ ਪੂਰਾ ਫੋਲੋ ਕਰਦੇ ਉਹਨਾਂ ਦੇ ਕੱਪੜੇ ਵਗੈਰਾ ਤੁਸੀਂ ਯੂਨੀਫਾਰਮ ਹੀ ਬਗੈਰਾ ਉਹਨਾਂ ਦੇ ਕੱਪੜੇ ਰੱਖੇ ਨੇ ਜੋ ਜੋ ਭਾਈ ਸਾਹਿਬ ਪਾਉਂਦੇ ਨੇ ਜਿਹੜੀ ਵੀ ਮੈਂ ਸਾਰੀਆਂ ਚੀਜ਼ਾਂ ਵੀ ਵੱਖਰੀਆਂ ਹੀ ਰੱਖਦਾ ਜੀ ਤੇ ਉੱਥੇ ਸਟੇਟ ਤੇ ਤੁਹਾਨੂੰ ਪਤਾ ਭਾਈ ਵੱਖਰੀ ਚੀਜ਼ ਪਾਉਂਦੇ ਆ ਉਹਨਾਂ ਨੇ ਕੋਈ ਕਾਪੀ ਨਹੀਂ ਕਿਸੇ ਦੀ ਕਰਨੀ ਅਸੀਂ ਕਾਪੀ ਕਰ ਸਕਦੇ ਹਾਂ ਭਾਈ ਦੀ ਭਾਈ ਨਹੀਂ ਕਿਸੇ ਦੀ ਕਾਪੀ ਕਰਦੇ ਭਾਈ ਦੀਆਂ ਸਟਾਈਲ ਵੱਖਰਾ ਹੁੰਦਾ ਜੇ ਕੱਪੜੇ ਲੱਗ ਹੁੰਦੇ ਉਹਨਾਂ ਦੇ ਤੇ ਇੱਕ ਸਟਾਈਲ ਵੱਖਰਾ ਲੈ ਆਂਦੇ ਆ ਕੱਪੜੇ ਲੱਗਾ ਲੈ ਆਂਦੇ ਆ ਕਈ ਵਾਰੀ ਤਾਂ ਬੜਾ ਵੀ ਮੁਸ਼ਕਲ ਪੈ ਜਾਂਦੀ ਮੈਨੂੰ ਲੱਭਣ ਚ ਅੱਛਾ ਹਾਂਜੀ ਤੇ ਫਿਰ ਇਦਾਂ ਹੀ ਲੱਬ ਲੁਬ ਕੇ ਲਾਈ ਦੇ ਹਾਂਜੀ ਤੇ ਬੜਾ ਵਧੀਆ ਲੱਗਦਾ ਜੀ ਕਿ ਲੱਗਦਾ ਨਹੀਂ ਕਿ ਜੈਜੀ ਵੀ ਹੁਣਾਂ ਨੂੰ ਹੋ ਗਿਆਣਾ ਵੀ ਸ਼ਾਇਦ ਮੈਂ ਤੇ ਬੜਾ ਔਖਾ ਜਿਹਾ ਸਟਾਈਲ ਵਰਤਿਆ ਵਾ ਪਰ ਮੇਰੀ ਵੀ ਕਿਹਨੇ ਕਾਪੀ ਕਰ ਲਈ ਯਾਰ ਬੜਾ ਉਹ ਵੀ ਬੰਦਾ ਕੋਈ ਤਕੜਾ ਹੀ ਬੰਦਾ ਹੋਊਗਾ ਨਹੀਂ ਤਾਂ ਹਰ ਕਿਸੇ ਨੂੰ ਕਾਪੀ ਨਹੀਂ ਹੁੰਦੀ ਕਿਸੇ ਕੋ ਜੈਜੀ ਭਾਈ ਦੀ ਕਾਪੀ ਕੋਈ ਕੋਈ ਕਰ ਸਕਦਾ ਜੀ ਤੇ ਸਟਾਈਲ ਵੀ ਕੋਈ ਕੋਈ ਮਾਰ ਸਕਦਾ ਹੈ ਕਾਫੀ ਜੈਜੀ ਵੀ ਬਣੇ ਆ ਲੇਕਿਨ ਸਟਾਈਲ ਨਹੀਂ ਜਿਆਦਾ ਕਿਸ ਕੋ ਵੱਜਾ ਤੇ ਨਾ ਜਿਆਦਾ ਮਵੀ ਵੇਖੇ ਦੋ ਤਿੰਨ ਜਾਜੀ ਬੀ ਲੇਕਿਨ ਉਹ ਜੀ ਸ਼ਕਲ ਨਹੀਂ ਮਿਲੀ ਭਾਈ ਵਰਗੀ ਤੇ ਅਸੀਂ ਦੇਖਿਆ ਤੁਸੀਂ ਜਿੱਥੇ ਲਾ ਵੀ ਤੁਹਾਡੀ ਚਿਹਰਾ ਮਿਲਦਾ ਤੁਹਾਡਾ ਗੱਲ ਕਰਨ ਦਾ ਤਰੀਕਾ ਤੁਹਾਡਾ ਸਟੇਜ ਫਰਮ ਕਰਨ ਦਾ ਨੱਚਣ ਦਾ ਗਾਉਂ ਦਾ ਉਹ ਵੀ ਜਿਹੜਾ ਬਿਲਕੁਲ ਜਾਰੀ ਵੀ ਹੋਣਾ ਵਰਗਾ ਹੀ ਲੱਗੇਗਾ ਕਿੰਨਾ ਕੁ ਸਮਾਂ ਉਹਨਾਂ ਨੂੰ ਫੋਲੋ ਕਰਦੇ ਹੋ ਕਿੰਨਾ ਕੁ ਵੇਂਦੇ ਹੋ ਉਹਨਾਂ ਨੂੰ ਹਾਂ ਮੈਂ ਭਾਈ ਤੁਹਾਨੂੰ ਕੀ ਦੱਸਾਂ ਜੇ ਮੈਂ ਸਿਰਫ ਭਾਈ ਦੇ ਗਾਣੇ ਡੇਲੀ ਸੁਣਨੇ ਹਾਂ ਇੱਕ ਘੰਟਾ ਭਾਈ ਦੇ ਗਾਣੇ ਸੁਣਨੇ ਸੁਣਨੇ ਆ ਹੁਣ ਮੈਂ ਫੇਸਬੁਕ ਤੇ ਆਈਡੀ ਆ ਮੇਰੀ ਕੋਈ ਆਪਣੀ ਫੋਟੋ ਵਗੈਰਾ ਵੀਡੀਓ ਪਾਣੀ ਪਾਈ ਦੇ ਨਾਂ ਤੇ ਪਾਣੀ ਹੈ ਤੇ ਆਪਣਾ ਫੇਸਬੁਕ ਤੇ ਪਾ ਲੋ ਇਸ਼ਟਾ ਤੇ ਪਾ ਲੋ ਤੇ ਕੋਈ ਵਟਸਐਪ ਤੇ ਲਾ ਲੋ ਗਾਣਾ ਭਾਜੀ ਦਾ ਹੀ ਲਾਣਾ ਹੋਰ ਕੋ ਮੈਂ ਕੋਈ ਆਪਣੀ ਫੋਟੋ ਵਗੈਰਾ ਵੀਡੀਓ ਕੋਈ ਗਾਣੇ ਤੇ ਨਹੀਂ ਮਿਲਣਾ ਕੋਈ ਨਹੀਂ ਹਾਂਜੀ ਅਸੀਂ ਵੀ ਜਦੋਂ ਤੁਹਾਡਾ ਗੱਲਬਾਤ ਕਰ ਰਹੇ ਹਾਂ ਸਾਨੂੰ ਐ ਭਲੇਖਿਆ ਪੈਂਦਾ ਵੀ ਜਵੇਂ ਰੈਂਬੋ ਨਾਲ ਹੀ ਗੱਲ ਕਰ ਰਹੇ ਹਾਂ ਜਾਜੀ ਬੀ ਉਹਨਾਂ ਨਾਲ ਗੱਲ ਕਰ ਰਹੇ ਹਾਂ ਉਹਨਾਂ ਦਾ ਇੰਟਰਵਿਊ ਲੈ ਰਹੇ ਹਾਂ ਇੰਨਾ ਸਾਨੂੰ ਵੀ ਆਪਣੇ ਆਪ ਹੋ ਗਿਆ ਯਾਰ ਬਿਲਕੁਲ ਉਹੋ ਚੀਜ਼ ਉਹੋ ਪੈਦਾਵਾ ਉਹਨਾਂ ਦਾ ਚਿਹਰਾ ਕੱਪੜਾ ਲੀੜਾ ਹਰ ਇੱਕ ਚੀਜ਼ ਦੇ ਪਾਸੋਂ ਜਾਜੀ ਬੀ ਆ ਕਿਸੇ ਪਿੱਛੋਂ ਕੰਮ ਹੀ ਨਹੀਂ ਛੱਡੀ ਕੋਈ ਆਪਣੇ ਵਾਲਾ ਬੜਾ ਵਧੀਆ ਲੱਗਦਾ ਭਾਈ ਇਦਾਂ ਹੀ ਵੀ ਦੇ ਲੋ ਵੀ ਜਾਜੀ ਭਾਜੀ ਕਰਕੇ ਹੀ ਥੋੜਾ ਵਧੀਆ ਲੱਗਦਾ ਜੀ ਉਦਾਂ ਕੋਈ ਨਹੀਂ ਜਾਣਦਾ ਜੀ ਉਦਾਂ ਵੀ ਆਮ ਬੰਦਾ ਤੇ ਆਮ ਹੀ ਹੁੰਦਾ ਤੇ ਥੋੜਾ ਵੱਖਰਾ ਜਿਹਾ ਕਰਕੇ ਦਈਦਾ ਤੇ ਬਹੁਤ ਵਧੀਆ ਕਹਿੰਦੇ ਆ ਵੀ ਚਲੋ ਠੀਕ ਆ ਕੋਈ ਸਟਾਈਲ ਮਾਰਦਾ ਮੁੰਡਾ ਤੇ ਵਧੀਆ ਲੱਗਦਾ ਇੱਥੇ ਵੀ ਆਪਣੇ ਮੇਲਾ ਹੀ ਮੰਨੇ ਵਾਲੇ ਆਮਨੇ ਪਤਾਪੁਰੀ ਪਿੰਡ ਚ ਤੇ ਉੱਥੇ ਮੈਂ ਗਿਆ ਸੀ ਮੱਥਾ ਟੇਕਣ ਤੇ ਗਿਆ ਸੀ ਸਿੰਪਲ ਹੀ ਇਦਾਂ ਹੀ ਵੀ ਕੋਈ ਨਹੀਂ ਆਪਣਾ ਵਾਰ ਬੂਲ ਕੋਈ ਨਹੀਂ ਖੜੇ ਕੀਤੇ ਸੀ ਨਾ ਤਿਆਰੀ ਕੀਤੀ ਨਾ ਕੋਈ ਡਰੈਸ ਵਗੈਰਾ ਪਾਈ ਉਦਾਂ ਗਿਆ ਸੀ ਤੇ ਉਹਨਾਂ ਨੇ ਫਿਰ ਇੱਥੇ ਦੀਪ ਦੀਪ ਮੁੰਡਾ ਡੀਜੇ ਦੀਪ ਉਹਨਾਂ ਨੇ ਫਿਰ ਦੇਖਿਆ ਵੀ ਇਦਾਂ ਵੀ ਉਹ ਜਾਜੀ ਆਇਆ ਜਾਜੀ ਆਇਆ ਉਹਨੂੰ ਬੁਲਾਓ ਇੱਧਰ ਤੇ ਦੋ ਚਾਰ ਗਾਣੇ ਚਲੋ ਕਰਵਾਨੇ ਤੇ ਉਹ ਆਪਾਂ ਹਾਲੇ ਸਟੇਜ ਤੇ ਚੜ੍ਹੇ ਆਂ ਤੇ ਇੰਨਾ ਕ ਰਸ ਪੈ ਗਿਆ ਕਿਆ ਬਾਤ ਹੈ ਬਹੁ ਮਜਾ ਆਇਆ ਬੜਾ ਮਜਾ ਆਇਆ ਜੀ ਮੈਂ ਜੀ ਤੁਸੀਂ ਵੀ ਮੈਂ ਜੇ ਮੈਂ ਗੱਲ ਕੀਤੀ ਵੀ ਰੈਂਬੋ ਤੋਂ ਜਾਦੀ ਵੀ ਜਰੂਰ ਬਣ ਗਏ ਨੇ ਪਰ ਹਜੇ ਹਾਲਾਤ ਨਹੀਂ ਸੁਧਰੇ ਉਸਤਾਦ ਕਿਸਮਤ ਨਾਲ ਉਹਨਾਂ ਵਨ ਜਾਦੀ ਵੀ ਵਰਗੇ ਬਣੀ ਉਹ ਜਿਹੜੇ ਵੱਡੇ ਵੱਡੇ ਬੰਗਲਿਆਂ ਚ ਵੱਗਲੇ ਕੋਠੇ ਜਾ ਰਹੇ ਨੇ ਅੱਜ ਵੀ ਕਰਦੇ ਹਾਲਾਤ ਬਹੁਤ ਚੰਗੇ ਨਹੀਂ ਆ ਇੱਕੋ ਕਮਰਾ ਵੀ ਛੱਤ ਬਾਲੇ ਜਿਹੜੇ ਟੁੱਟੇ ਨੇ ਤਰੇੜਾਂ ਪਈਆਂ ਨੇ ਕਹਿੰਦੇ ਆਪਣੇਆਂ ਨੂੰ ਚੀਜ਼ ਲੈ ਕੇ ਗਦਾਬਣਾ ਵੀ ਗੁੱਸਾ ਹੁੰਦਾ ਜਾਂ ਰੱਬਣਾ ਕਰੀ ਚੀਜ਼ ਹੁੰਦੀ ਆ ਫਿਰ ਅੱਬਾ ਚੀਰਾ ਦੇ ਮਲਾਤਾ ਹੀ ਪਰ ਕਿਸਮਤ ਕਰੋ ਜਾਈ ਬੀਣਾ ਮਲਾਏਗਾ ਹਾਂਜੀ ਹਾਂਜੀ ਬੜਾ ਹੁੰਦਾ ਜੇ ਜਿਤਨਾ ਮੈਂ ਹੁਣ ਸ਼ੋਅ ਤੇ ਜਾਂਣਾ ਜੇ ਉੱਥੇ ਕੋਈ ਵੱਖਰੀ ਚੀਜ਼ ਹੋ ਜਾਂਦੀ ਜੇ ਉੱਥੇ ਲੋਕੀ ਸੈਲਫੀਆਂ ਫੋਟੋਆਂ ਕਰਾਉਂਦੇ ਆ ਬੜਾ ਪਿਆਰ ਦਿੰਦੇ ਆ ਤੇ ਫਿਰ ਜਦੋਂ ਘਰ ਆਣ ਕੇ ਹਾਲਾਤ ਵੇਖੀ ਤੇ ਕਰਦੇ ਦੁੱਖ ਲੱਗਦਾ ਤੇ ਬੜਾ ਦੁੱਖ ਲੱਗਦਾ ਫਿਰ ਕਈ ਦਾ ਵੀ ਐਦਾਂ ਨਹੀਂ ਪ੍ਰਮਾਤਮਾ ਨੂੰ ਕਰਨਾ ਚਾਹੀਦਾ ਚਲੋ ਚਲੋ ਘਰ ਹੀ ਬਣ ਜੇ ਤੇ ਥੋੜਾ ਜਿਹਾ ਵਧੀਆ ਜਿਹਾ। ਕਿ ਲੱਗਦਾ ਥੋੜਾ ਜਿਹਾ ਰੱਬ ਨੂੰ ਹੋਰ ਤੁਹਾਡੇ ਦੀ ਕਿਰਪਾ ਹੋਣੀ ਚਾਹੀਦੀ ਹੈ। ਕਿਤੇ ਜਿੱਤੇ ਤੁਹਾਡੇ ਚਿਹਰੇ ਉਂਗੀਤਾ ਇੰਨੀ ਫੈਨ ਫੋਲ ਬਣਾਤੀ ਐ ਇੰਨਾ ਪਿਆਰ ਦੇਦਾ ਥੋੜਾ ਘਰ ਤੇ ਵੀ ਥੋੜੀ ਕਿਰਪਾ ਚਾਹੀਦੀ। ਕਿ ਲੱਗਦਾ ਰੱਬ ਨੂੰ ਚਾਹੀਦੀ ਹੈ। ਹਾਂਜੀ ਹਾਂਜੀ ਘਰ ਤੇ ਥੋੜੀ ਜੀ ਕਿਰਪਾ ਚਾਹੀਦੀ ਬਸ ਘਰ ਬਣ ਜੇ ਤੇ ਬਾਕੀ ਹੋਰ ਨਹੀਂ ਮੈਨੂੰ ਕੋਈ ਚਾਹੀਦਾ। ਹਾਂ ਬਾਕੀ ਚਲੋ ਜਾਜੀ ਭਾਜੀ ਕਰਕੇ ਪ੍ਰਮਾਤਮਾ ਕਰਕੇ ਬੜਾ ਕੰਮ ਮੇਰਾ ਸੈਟ ਆ ਗਿਆ। ਤੇ ਆਪਣਾ ਘਰ ਦੀ ਥੋੜੀ ਪ੍ਰੋਬਲਮ ਆ ਰਹੀ ਆ ਉਹ ਵੀ ਇੱਕਦਮ ਪੇ ਚਲੋ ਘਰ ਤੇ ਬ ਇਕਦਾ ਮੈਨੂੰ ਕੱਚਿਆਂ ਲਾਤਾ ਵੀ ਹਾਂਜੀ ਘਰ ਚ ਪ੍ਰੋਬਲਮ ਆ ਗਈ ਘਰ ਚ ਪ੍ਰੋਬਲਮ ਐ ਇਹੋ ਜੀ ਪੈ ਗਈ ਮੇਰੇ ਵੀ ਥੋੜਾ ਸਾਈਡ ਤੇ ਹੋ ਗਿਆ ਮੈਂ ਤੇ ਬੜੀ ਮੁਸ਼ਕਲ ਪੈ ਗਈ ਸੀ ਜੇ ਫਿਰ ਕੋਈ ਗੱਲ ਨਹੀਂ ਤੇ ਮੈਨੂੰ ਸੋ ਵੀ ਜੈਨੀ ਵੀ ਹੋਣਾ ਦੀ ਗੱਲ ਬਾਤ ਕਰ ਰਹੇ ਹਾਂ ਕੋਈ ਸਾਨੂੰ ਗੀਤ ਜੂ ਸਾਡੇ ਕਰ ਦੋ ਜੈਨੀ ਵੀ ਹੋਣਾ ਦਾ ਘੁੰਗੀਆਂ ਸੁਣਾ ਦੋ ਕੋਈ ਹੋਰ ਬੜਾ ਉਹਨਾਂ ਦਾ ਟੱਕੂ ਟੱਕੂ ਆ ਸ਼ਾਇਦ ਚਾਹਦਾ ਸੀ ਮੈਂ ਕਹਿੰਦਾ ਹਾਂ ਇੱਕ ਦੋ ਗੀਤ ਸਾਨੂੰ ਕਰ ਦੋ ਸਾਡੇ ਦਸ਼ਕਾ ਦੀ ਪਰਮੈਸ਼ ਹੁੰਦੀ ਹੈ ਹਮੇਸ਼ਾ ਹੀ ਲਓ ਜੀ ਇੱਕ ਭਾਈ ਦਾ ਗਾਣਾ ਐ ਟੱਕੂਏ ਦਾ ਟੱਕੂਆ ਹਾਂ ਹਾਂਜੀ ਵਿੱਚ ਗਲੀ ਦੇ ਹੋ ਗੇ ਟਾਂਕੜੇ ਖੜ ਗਏ ਬਾਹੋਂ ਫੜ ਕੇ ਪਾਣੀ ਪਾਣੀ ਹੋ ਗਏ ਮਿੱਤਰਾ ਤੱਕ ਤੱਕ ਸੀਨਾ ਤੜ ਕੇ ਪਾਣੀ ਪਾਣੀ ਹੋ ਗਏ ਮਿੱਤਰਾ ਤੱਕ ਤੱਕ ਸੀਨਾ ਤੜ ਕੇ ਉਪਾਜਾਵੇ ਮਿੱਤਰਾ ਹੋ ਟੱਕੂਏ ਤੇ ਟੱਕੂਆ ਖੜ ਕੇ ਪਾਜਾਵੇ ਮਿੱਤਰਾ ਹੁਣ ਟੱਕੂਏ ਤੇ ਟੱਕੂਆ ਖੜ ਕੇ ਹੋਰ ਕੋਈ ਜਿਹੜਾ ਸੇਤ ਜਾਂਦੇ ਲੋਕਾਂ ਦੀ ਫਰਮਾਇਸ਼ ਹੋ ਜਾਂਦੀ ਹੋਵੇ ਵੀ ਜੈਲੀ ਵੀ ਆ ਗਏ ਨੇ ਆ ਗੀਤ ਸੁਣਾ ਜਾ ਬਣਾ ਕੋ ਉਹ ਵੀ ਗੀਤ ਸਾਡੇ ਕਰਦੇ ਹੋ ਹਾਂਜੀ ਉਹ ਰੋਮੀਓ ਬੜਾ ਅੱਜ ਕੱਲ ਟ੍ਰੈਂਡੇ ਚੱਲਦਾ ਪਿਆ ਜੀ ਹਾਂਜੀ ਇੱਕ ਛੜ ਦੇ ਵੈਰ ਨੇ ਯਾਰੀ ਹਾਂਜੀ ਛੜ ਦੇ ਵੈਰ ਹਾਂਜੀ ਇੱਕ ਛੜ ਦੇ ਵੈਰ ਨੇ ਯਾਰੀ ਛੜ ਦੇ ਵੈਰ ਨੇ ਯਾਰੀ ਜੇ ਤੇ ਤੂੰ ਨਹੀਂ ਨਿਭਦੀ ਛੜ ਦੇ ਵੈਰ ਨੇ ਯਾਰੀ ਹੁਣ ਮਿੱਤਰਾਂ ਦੇ ਨਾਂ ਤੇ ਖੁੱਲਦਾ ਹਰ ਬੂਆ ਹਰ ਬਾਰੇ ਸਾਰੇ ਪਿੰਡ ਨਾਲ ਵੈਰ ਪਾਲਿਆ ਬਣ ਗਿਆ ਜੱਟ ਸ਼ਿਕਾਰੀ ਜੇ ਤੇ ਤੂੰ ਨਹੀਂ ਨਿਭਦੀ ਛੱਡ ਦੇ ਵੈਰ ਨੇ ਯਾਰੀ ਜੇ ਤੇ ਤੂੰ ਨਹੀਂ ਨਿਭਦੀ ਛੱਡ ਦੇ ਵੈਰ ਨੇ ਯਾਰੀ ਤੇ ਜਾਂਦੇ ਆਂਦੇ ਰੈਂਬੋ ਆਪਣੇ ਦਸ਼ਕਾਂ ਨੂੰ ਜਿਹੜੇ ਜਾਜੀਬੀਨ ਨੂੰ ਪਿਆਰ ਕਰਦੇ ਨੇ ਜਿਹੜੇ ਆਡੀਅנס ਨੇ ਕੀ ਕਹਿਣਾ ਚਾਹੋਗੇ ਇਹਨਾਂ ਨੂੰ ਮੈਂ ਬਸ ਇੱਕੋ ਹੀ ਗੱਲ ਕਹਿਣਾ ਚਾਹਨਾ ਆ ਆਡੀਅנס ਨੂੰ ਭਾਈ ਦੇ ਜਿਹੜੇ ਕਰੀਬ ਆ ਰਹਿੰਦੇ ਆ ਸਾਰੇ ਫੈਨ ਫੋਲਿੰਗ ਆ ਭਾਈ ਦੀ ਜਿੰਨੀ ਵੀ ਆ ਔਰ ਕੋ ਗੱਲ ਕਹਿਣਾ ਚਾਹਨਾ ਪਈ ਥੋੜੀ ਜੀ ਮਦਦ ਕੀਤੀ ਜਾਏ ਪਈ ਮਕਾਨ ਦੀ ਥੋੜੀ ਮਦਦ ਕੀਤੀ ਜਾਏ ਬਸ ਘਰ ਬਣ ਜੇ ਹਾਂਜੀ ਹਾਂਜੀ ਘਰ ਬਣ ਜੇ ਬਸ ਆਪਣਾ ਮੋਬਾਈਲ ਨੰਬਰ ਆ ਜੇ ਸਾਡਾ ਹਾਂਜੀ ਮੇਰਾ ਮੋਬਾਈਲ ਨੰਬਰ ਹੈ 6239353849 ਹਾਂਜੀ ਇੰਸਟਾਗ੍ਰam ਆਈਡੀ ਹੈ ਮੇਰੀ ਰੈਂਬੋ ਰਾਜਾ ਉਹਦੇ ਵਿੱਚ ਵੀ ਮੇਰਾ ਨੰਬਰ ਤੁਸੀਂ ਲੈ ਸਕਦੇ ਜੀ ਤੇ ਮੇਰਾ ਨੰਬਰ ਹੈ ਫਿਰ ਤੋਂ ਮੈਂ ਇੱਕ ਵਾਰੀ ਰਿਪੀਟ ਕਰ ਰਿਹਾ ਹਾਂ ਆਪਣਾ 6239353849 ਠੀਕ ਹੈ ਬਹੁਤ ਧੰਨਵਾਦ ਜੀ ਇਹ ਸੀ ਗੱਲਬਾਤ ਜਿਹੜਾ ਕਿ ਜੈਦੀਪੀ ਬੀ ਦਾ ਨਾਂ ਜਾਣਿਆ ਜਾਂਦਾ ਪਰ ਅੱਜ ਦੇ ਕਰਦੇ ਹਾਲਾਤ ਬਹੁਤੇ ਵਧੀਆ ਨਹੀਂ ਹੈ ਇਸ ਕਰਕੇ ਉਹਨਾਂ ਨੇ ਆਪਣੇ ਫੈਨ ਜਿਹੜੇ ਕਿ ਜੈਦੀਪੀ ਬੀ ਨੂੰ ਪਿਆਰ ਕਰਦੇ ਨੇ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਘਰ ਦੀ ਮਦਦ ਕੀਤੀ ਆ ਕਿਸੇ ਦਾ ਘਰ ਬਣ ਜਾਏ ਕਿਉਂਕਿ ਸੁਪਨਾ ਹੁੰਦਾ ਹਰ ਕਿਸੇ ਦਾ ਘਰ ਬਣਾਉਣਾ ਤੇ ਸੁਪਨਾ ਜਿਹੜਾ ਵਾ ਫੈਨ ਜਿਹੜੇ ਆ ਪੂਰੇ ਕਰ ਸਕਦੇ ਨੇ ਆ ਕਿ ਜਿਹੜੇ ਵੀ ਜੈਦੀਪੀ ਬੀ ਨੂੰ ਪਿਆਰ ਕਰਦੇ ਨੇ ਐਸੇ ਜੈਦੀਪੀ ਦਾ ਘਰ ਜੂ ਬਣਾ ਕੇ ਦਿਓ ਕਿਉਂਕਿ ਘਰ ਦੇ ਹਾਲਾਤ ਬਹੁਤੇ ਵਧੀਆ ਨਹੀਂ ਹੈ ਅੱਜ ਦੇ ਜ਼ਮਾਨੇ 'ਚ ਬਾਲਿਆਂ ਛੱਤ 'ਚ ਰਹਿ ਰਿਹਾ ਤੇ ਇੱਕੋ ਕਮਰਾ ਹੀ ਪਿਆਰ ਕਰਦੇ ਨੇ ਇਨਾ ਫੈਨ ਫੈਲੋ ਆ ਤੇ ਇਸ ਜੱਦੀ ਬੀ ਦੇ ਜਿਹੜੇ ਕਿ ਫੈਨ ਨੇ ਵੱਡੇ ਰੈਂਬੋ ਤੋਂ ਜੱਦੀ ਬੀ ਬਣੇ ਨੇ ਇਹਨਾਂ ਦਾ ਵੀ ਪੂਰਾ ਮਾਨ ਸਤਕਾਰ ਕਰਿਆ ਕਰੋ ਮੈਨੂੰ ਦਿਓ ਜਤ ਮੈਂ ਤੁਹਾਡਾ ਹਰੀ ਸਿੰਘ ਗਰੇਵਾਲ ਅਮਰਸਾ ਤੋਂ ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ RPD24 ਤੇ ਕਲਿੱਕ ਕਰੋ ਬੈਲ ਆਈਕਨ ਤੇ